ਏ ਤਕਰੀਬਾ ਹੋ ਗਿਆ ਹੁਣ ਮੋਦਬ ਤਕਰੀਬਾ ਇਹਦਾ ਰੂਪ ਨਾ ਹੋਣ ਹਾਲ ਦਾ ਬੀਨਸ ਉਹ ਬੰਦੇ ਆ ਮੈਨੂੰ ਕਰ ਗਿਆ ਮਿਲਣ ਨੂੰ ਮਾਰ ਗਿਆ ਮੈਨੂੰ ਦੱਲਾ ਮੈਨੂੰ ਪਤਾ ਹੀ ਨਹੀਂ ਕਿ ਬਾਹਰ ਗਿਆ ਬਣਾ ਅੱਜ ਸਵੇਰੇ 3:30 ਵਜੇ ਸਾਡੀ ਐਮਰਜੈਂਸੀ ਰਿਸਪਾਂਸ ਜਿਹੜੀ ਗੱਡੀ ਹੈਗੀ ਆ 112 ਦੀ ਉਹ ਪੈਟਰੋਲਿੰਗ ਤੇ ਸੀ ਮਕੇਰੀਆਂ ਦੇ ਵਿੱਚ ਉਹਨਾਂ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਕਿ ਹਾਈਵੇ ਦੇ ਉੱਤੇ ਮਕੇਰੀਆਂ 슈ਗਰ ਮਿਲ ਦੇ ਸਾਹਮਣੇ ਇੱਕ ਖਾਨਾ ਡੰਡੀ ਬਈ ਸਮਾਨ ਪਿਆ ਕੁਝ ਬੋਰੇ ਪਏ ਹੋਏ ਆ ਤੇ ਉਹਨਾਂ ਨੂੰ ਰਿਮੂਵ ਕੀਤਾ ਜਾਵੇ ਤਾਂ ਕਿ ਕੋਈ ਐਕਸੀਡੈਂਟ ਨਾ ਹੋਵੇ ਤਾਂ ਤੁਰੰਤ ਸਾਡੀ ਜਿਹੜੀ ਟੀਮ ਆ ਉੱਥੇ ਪਹੁੰਚੀ ਔਰ ਸਾਡੇ ਹੈੱਡ ਕਨਸਟੇਬਲ ਰਜਿੰਦਰ ਕੁਮਾਰ ਔਰ ਪੀਐਚਜੀ ਜਿਹੜੇ ਹੈਗੇ ਸੀ ਜੈਜਬ ਸਿੰਘ ਇਹ ਦੋਨੋਂ ਉਤਰ ਕੇ ਔਰ ਬੋਰੇ ਪਾਸੇ ਕਰ ਰਹੇ ਸੀ ਔਰ ਪਿੱਛੇ ਤੋਂ ਜਲੰਧਰ ਸਾਈਡ ਤੋਂ ਇੱਕ ਗੱਡੀ ਆਈ ਜਿਨ੍ਹਾਂ ਨੇ ਬਹੁਤ ਜ਼ੋਰ ਨਾਲ ਉਹਦੇ ਵਿੱਚ ਸਟ੍ਰਕ ਕੀਤਾ ਉਹਨਾਂ ਨੂੰ ਟੱਕਰ ਮਾਰੀ ਔਰ ਉਹ ਚਲੀ ਗਈ ਔਰ ਅਸੀਂ ਮੌਕੇ ਤੇ ਪਹੁੰਚ ਕੇ ਦੋਨਾਂ ਇੰਜਰਡ ਜਿਹੜੇ ਸਾਡੇ ਮਲਾਜ਼ਮ ਨੇ ਇਹਨਾਂ ਨੂੰ ਐਮਰਜੈਂਸੀ ਦੇ ਵਿੱਚ ਐਡਮਿਟ ਕਰਵਾਇਆ ਜਿੱਥੇ ਦੋਨਾਂ ਦਾ ਇਲਾਜ ਚੱਲ ਰਿਹਾ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਗੱਡੀ ਟਰੈਸ ਕਰਨ ਦੀ ਐਫਆਈਆ ਦਰਜ ਕਰ ਦਿੱਤੀ ਹੈ ਤੇ ਸਾਡੀ ਜਿਹੜੀ ਅਗਲੀ ਕਾਰਵਾਈ ਹੈ ਉਹ ਚੱਲ ਰਹੀ ਹੈ